ਇਹ ਸਾਡੇ ਜਰਨੈਲ ਹੋਏ ਨੇ ਤੇ ਜੇ ਇਹਨਾਂ ਦਾ ਇਤਿਹਾਸ ਇਸ ਸਕੂਲ 'ਚ ਪੜ੍ਹਾਵਾਂਗੇ, ਸਾਡੇ ਹੋਰ ਜਰਨੈਲਾਂ ਦਾ ਇਤਿਹਾਸ ਪੜ੍ਹਾਇਆ ਜਾਊਗਾ। ਸਾਡਾ ਇੱਕ ਜਰਨੈਲ ਹੋਰ ਇੱਥੋਂ ਨਿਕਲ ਆਇਆ, ਸਾਡੀ ਕੌਮ ਕਿਤੇ ਦੀ ਕਿਤੇ ਨਿਕਲ ਜਾਊਗੀ। ਤੇ ਜੇ ਸਾਰੀਆਂ ਸਟੇਟਾਂ ਦੇ ਇਸ ਤਰ੍ਹਾਂ ਹੀ ਉਪਰਾਲੇ ਹੋਣਗੇ, ਸਿੱਖ ਕੌਮ ਅੱਗੇ ਆਏਗੀ, ਸਾਡੇ ਜਰਨੈਲਾਂ ਦੇ ਨਾਂ ਤੇ ਸਕੂਲ ਹੋਣਗੇ, ਇਤਿਹਾਸ ਪੜ੍ਹਾਇਆ ਜਾਊਗਾ ਤੇ ਸਾਡੀ ਕੌਮ ਹੋਰ ਚੜ੍ਹਦੀ ਕਲਾ 'ਚ ਹੋ ਜਾਊਗੀ। ਸਲੂਟ ਹੈ ਇੱਥੋਂ ਦੀ ਗੌਰਮੈਂਟ ਨੂੰ, ਜਿਨ੍ਹਾਂ ਨੇ ਸਾਨੂੰ ਇਹ ਪ੍ਰਵਾਨਗੀ ਦਿੱਤੀ ਕਿ ਆਪਾਂ ਇਸ ਨਾਮ ਤੇ ਸਕੂਲ ਦੀ ਪ੍ਰਵਾਨਗੀ ਦਿੰਨੇ ਆ।
ਕਵਰੇਜ ਲਗਾਤਾਰ ਜਾਰੀ ਆ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਐਲੀਮੈਂਟਰੀ ਸਕੂਲ ਤੋਂ। ਆਪਣੇ ਨਾਲ ਗੁਰਮੀਤ ਸਿੰਘ ਜੱਜ ਜੀ ਜੁੜੇ ਨੇ। ਗੁਰਮੀਤ ਸਿੰਘ ਜੱਜ ਜੀ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਸੋਚ ਰਹੇ ਹਾਂ, ਕਿੱਦਾਂ ਫੀਲ ਕਰ ਰਹੇ ਹਾਂ?
ਐਕਸਪਲੇਨ ਨਹੀਂ ਕਰ ਸਕਦਾ ਮੈਂ ਕਿ ਜਿੰਨੀ ਅੰਦਰ ਪਾਵਰ ਐਨਰਜੀ ਆ ਗਈ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਸਾਡੇ ਜਰਨੈਲ ਹੋਏ ਨੇ ਤੇ ਜੇ ਇਹਨਾਂ ਦਾ ਇਤਿਹਾਸ ਇਸ ਸਕੂਲ 'ਚ ਪੜ੍ਹਾਵਾਂਗੇ, ਸਾਡੇ ਹੋਰ ਜਰਨੈਲਾਂ ਦਾ ਇਤਿਹਾਸ ਪੜ੍ਹਾਇਆ ਜਾਊਗਾ। ਸਾਡਾ ਇੱਕ ਜਰਨੈਲ ਹੋਰ ਇੱਥੋਂ ਨਿਕਲ ਆਇਆ ਤੇ ਸਾਡੀ ਕੌਮ ਕਿਤੇ ਦੀ ਕਿਤੇ ਨਿਕਲ ਜਾਊਗੀ।
ਕਿਆ ਬਾਤ।
ਜੇ ਉਪਰਾਲਾ ਕੀਤਾ ਸਾਡੇ ਫਰੈਜ਼ਨੋ ਦੀ ਸਟੇਟ ਅਸੈਂਬਲੀ ਨੇ, ਸਾਡੀ ਸਾਰੀ ਬੋਰਡ ਨੇ, ਸਕੂਲ ਡਿਸਟ੍ਰਿਕਟ ਨੇ, ਤੇ ਜੇ ਸਾਰੀਆਂ ਸਟੇਟਾਂ ਦੇ ਇਸ ਤਰ੍ਹਾਂ ਹੀ ਉਪਰਾਲੇ ਹੋਣਗੇ, ਸਿੱਖ ਕੌਮ ਅੱਗੇ ਆਏਗੀ, ਸਾਡੇ ਜਰਨੈਲਾਂ ਦੇ ਨਾਂ ਤੇ ਸਕੂਲ ਹੋਣਗੇ, ਇਤਿਹਾਸ ਪੜ੍ਹਾਇਆ ਜਾਊਗਾ ਤੇ ਸਾਡੀ ਕੌਮ ਹੋਰ ਚੜ੍ਹਦੀ ਕਲਾ 'ਚ ਹੋ ਜਾਊਗੀ।
ਬੋਰਡ ਨੇ, ਸਕੂਲ ਡਿਸਟ੍ਰਿਕਟ ਨੇ,
ਜਿਹੜਾ ਸਾਡਾ ਸਾਰਾ ਇਹ ਕਾਰਜ ਆਪਣੀ ਪੰਜਾਬ ਦੀ ਧਰਤੀ ਤੇ ਨਹੀਂ ਹੋ ਪਾਇਆ, ਅਸੀਂ ਦੂਜੀ ਧਰਤੀ ਤੇ ਆ ਕੇ ਕੀਤਾ। ਸਲੂਟ ਹੈ ਇੱਥੋਂ ਦੀ ਗੌਰਮੈਂਟ ਨੂੰ, ਜਿਨ੍ਹਾਂ ਨੇ ਸਾਨੂੰ ਇਹ ਪ੍ਰਵਾਨਗੀ ਦਿੱਤੀ ਕਿ ਆਪਾਂ ਇਸ ਨਾਮ ਤੇ ਸਕੂਲ ਦੀ ਪ੍ਰਵਾਨਗੀ ਦਿੰਨੇ ਆ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ। ਸਾਡੇ ਜਿੰਨੇ ਬੱਚੇ ਨੇੜੇ ਤੇੜੇ ਹੈਗੇ ਆ, ਮੇਰੀ ਇਹ ਗੁਜ਼ਾਰਿਸ਼ ਉਹਨਾਂ ਪਰਿਵਾਰਾਂ ਨੂੰ, ਆਉਣ, ਪੜ੍ਹਨ, ਪੜ੍ਹਾਉਣ, ਜੁਆਇਨ ਕਰਨ ਨਾਲ ਸਾਰਾ ਕੁਛ, ਕਿਉਂਕਿ ਆਪਣੇ ਘਰ ਤੋਂ ਸ਼ੁਰੂ ਹੋਣੀ ਹੈ। ਸਕਸੈਸ ਪੈਰ ਚੁੰਮੂਗੀ। ਸਾਨੂੰ ਉਪਰਾਲੇ ਕਰਨੇ ਆ। ਇਹ ਉਪਰਾਲਾ ਕੀਤਾ ਸਾਰਿਆਂ ਨੇ। ਨੈਣਦੀਪ ਨੂੰ ਖਾਸ ਕਰਕੇ ਵਧਾਈ ਹੈ ਕਿ ਜਿਹਨੇ ਇਹ ਉਪਰਾਲਾ ਕੀਤਾ, ਅੱਜ ਇਹ ਦਿਨ ਸਾਨੂੰ ਦੇਖਣ ਨੂੰ ਮਿਲਿਆ। ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਹੁਤ ਮੁਬਾਰਕਾਂ ਸਾਰਿਆਂ ਨੂੰ।
ਬਹੁਤ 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 ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਬਹੁਤ ਖੁਸ਼ੀ ਔਰ ਮਾਣ ਵਾਲਾ ਦਿਨ ਹੈ ਅੱਜ, ਜਿਹੜਾ ਕਿ Punjabi ਕਮਿਊਨਿਟੀ ਦੇ ਹਿੱਸੇ ਆਇਆ ਹੈਗਾ, ਤੇ ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਸੀਗਾ ਅੱਜ ਬਹੁਤ ਵਧੀਆ ਦਿਨ ਚੜ੍ਹਿਆ ਹੈਗਾ ਸਾਡੇ ਵਾਸਤੇ ਤੇ ਸਾਡੀ ਕੌਮ ਲਈ ਸਾਨੂੰ ਇੱਕ ਮਾਣ ਮਹਿਸੂਸ ਹੁੰਦਾ ਹੈਗਾ ਵੀ ਸਾਡੇ ਇੱਕ ਸ਼ਹੀਦ ਨੂੰ ਅਸੀਂ ਅਸੀਂ ਉਹਨਾਂ ਨੂੰ ਯਾਦ ਕਰਕੇ ਛੋਟੇ ਜਿਹੀ ਉਹਨਾਂ ਦੀ ਇੱਕ ਤਿਲ ਫੁੱਲ ਸੇਵਾ ਕਰ ਸਕੇ।
ਜਸਵੰਤ ਸਿੰਘ ਜੀ ਖਾਲੜਾ ਐਲੀਮੈਂਟਰੀ ਸਕੂਲ ਦਾ ਅੱਜ ਉਦਘਾਟਨ ਹੋ ਚੁੱਕਾ ਆ। ਕਵਰੇਜ ਲਗਾਤਾਰ ਜਾਰੀ ਆ। ਆਪਣੇ ਨਾਲ ਇੰਦਰਜੀਤ ਸਿੰਘ ਬਰਾੜ ਜੀ ਜੁੜੇ ਨੇ, ਜੋ ਜੋ ਕਿ ਜੈਕਾਰਾ ਮੂਵਮੈਂਟ ਦੇ ਨਾਲ ਵੀ ਹੁਣ ਕੰਮ ਕਰਦੇ ਆ। ਇੰਦਰ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮੁਬਾਰਕਾਂ, ਬਹੁਤ ਖੁਸ਼ੀ ਦਾ ਦਿਨ ਅੱਜ।
ਹਾਂਜੀ, ਬਹੁਤ ਖੁਸ਼ੀ ਔਰ ਮਾਣ ਵਾਲਾ ਦਿਨ ਹੈ ਅੱਜ, ਜਿਹੜਾ ਕਿ Punjabi ਕਮਿਊਨਿਟੀ ਦੇ ਹਿੱਸੇ ਆਇਆ ਹੈਗਾ, ਤੇ ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਇੱਥੋਂ ਦੇ ਇਲਾਕਾ ਦੀ ਸਾਰੀ Punjabi ਕਮਿਊਨਿਟੀ ਨੂੰ, ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਅੱਜ ਸ਼ਹੀਦਾਂ ਨੂੰ ਇੱਕ ਬਹੁਤ ਵੱਡੀ ਸ਼ਰਧਾਂਜਲੀ ਆ ਔਰ ਉਹਨਾਂ ਨੂੰ ਯਾਦ ਕਰਦੇ ਹਾਂ ਇੱਕ ਬਹੁਤ ਮਾਣ ਮਹਿਸੂਸ ਹੁੰਦਾ ਹੈ। ਤੇ ਸਾਰੀ ਸੰਗਤ ਨੇ ਇੱਥੇ ਆ ਕੇ, ਇਲਾਕਾ ਦੀ ਸੰਗਤ ਨੇ, ਹੋਰ ਦੂਰੋਂ ਨੇੜਿਓਂ ਕੁੱਲ California ਨੂੰ ਕਾਫੀ ਸੰਗਤ ਮਤਲਬ ਦੂਰੋਂ ਦੂਰੋਂ ਵੀ ਆਈ ਸੀ, ਸੈਕਰਾਮੈਂਟੋ ਬੇ ਏਰੀਆ ਔਰ ਬੇਕਰਸਫੀਲਡ, ਲਾਸ ਐਂਜਲਸ, ਸਾਰੇ ਪਾਸੇ ਸੰਗਤ ਆ ਕੇ ਉਹਨਾਂ ਨੇ ਇੱਕ ਮਾਣ ਮਹਿਸੂਸ ਕੀਤਾ ਔਰ ਇੱਕ ਸਾਡੇ ਨਾਲ ਆ ਕੇ ਖੜ੍ਹੇ ਆ।
ਐਲ ਏ ਤੋਂ।
ਉਹ ਸਾਰੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ।
ਸੋ ਅ, ਜਦੋਂ ਇਹ ਸਾਰੇ ਇਵੈਂਟਸ ਦੀ ਤਿਆਰੀ ਵਗੈਰਾ ਸੀਗੀ, ਉਹ ਵੀ ਤੁਸੀਂ ਵੀ ਨਾਲ ਜੁੜੇ ਹੋਵੋਗੇ, ਸੋ ਕਿੱਦਾਂ ਦੇ ਮਨ ਦੇ ਵਿੱਚ ਉਦੋਂ ਭਾਵ ਸੀ ਤੇ ਹੁਣ ਜਦੋਂ ਸਾਰਾ ਕੁਝ ਬੜਾ ਹੀ ਵਧੀਆ ਮਾਹੌਲ 'ਚ ਨਿਬੜਿਆ, ਹੁਣ ਹੁਣ ਕੀ ਸੋਚ ਰਹੇ?
ਅਸੀਂ ਸੋਚ ਰਹੇ ਹਾਂ ਵੀ ਬਹੁਤ ਵਧੀਆ ਪ੍ਰੋਗਰਾਮ ਜਿਹੜੀ ਸ- ਅਸੀਂ ਸ਼ੁਰੂ ਤੋਂ, ਮੈਂ ਕੱਲ੍ਹ ਵੀ ਆਇਆ ਸੀ, ਸ਼ਾਮ ਨੂੰ ਗੇੜਾ ਮਾਰਿਆ ਸੀਗਾ, ਉਦੋਂ ਸਾਰੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ ਤੇ ਟੈਂਟ ਲੱਗ ਰਹੇ ਸੀਗੇ ਤੇ ਜਿਵੇਂ ਨਾ ਇੱਕ ਬਹੁਤ ਵੱਡਾ ਯਾਨੀ ਕਿ ਇੱਕ ਮਾਣ, ਮਤਲਬ ਕਿ ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ ਸੀਗਾ। ਤੇ ਜਿਹਦੇ ਵਿੱਚ ਅਸੀਂ ਸ- ਅ, ਸਾਡੇ ਹੋਰ ਵੀ ਜਿਹੜੇ ਜੈਕਾਰਾ ਦੀ ਕਮਿਊਨਿਟੀ ਦੇ ਭਾਈ ਨੈਣਦੀਪ ਹੋਣੀ ਸਾਰੇ ਆਏ ਸੀਗੇ, ਕੱਲ੍ਹ ਚੱਕਰ ਲਾ ਕੇ ਗਏ ਆ ਤੇ ਵੇਖ ਕੇ ਗਏ ਆ ਵੀ ਪ੍ਰੋਗਰਾਮ ਸਾਰਾ, ਮਤਲਬ ਜਿਹੜੇ ਸਕੂਲ ਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਕਲੀਨ ਅਪ ਹੋ ਰਿਹਾ ਸੀਗਾ, ਬਾਹਰ ਵੀ ਆਪਾਂ ਆਪਣੇ ਸਾਰੇ ਕੰਮ ਲੱਗੇ ਹੋਏ ਸੀਗੇ ਤੇ ਇਹ ਬਹੁਤ ਹੀ ਖੁਸ਼ੀ ਦਾ ਮਾਹੌਲ ਸੀਗਾ। ਅੱਜ ਬਹੁਤ ਵਧੀਆ ਦਿਨ ਚੜ੍ਹਿਆ ਹੈਗਾ ਸਾਡੇ ਵਾਸਤੇ ਤੇ ਸਾਡੀ ਕੌਮ ਲਈ ਸਾਨੂੰ ਇੱਕ ਮਾਣ ਮਹਿਸੂਸ ਹੁੰਦਾ ਹੈਗਾ ਵੀ ਸਾਡੇ ਇੱਕ ਸ਼ਹੀਦ ਨੂੰ ਅਸੀਂ ਅਸੀਂ ਉਹਨਾਂ ਨੂੰ ਯਾਦ ਕਰਕੇ ਛੋਟੇ ਜਿਹੀ ਉਹਨਾਂ ਦੀ ਇੱਕ ਤਿਲ ਫੁੱਲ ਸੇਵਾ ਕਰ ਸਕੇ।
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਇਸ ਟਾਈਮ ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਦੇ ਉੱਤੇ ਸਕੂਲ ਦਾ ਉਦਘਾਟਨ ਹੋ ਚੁੱਕਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਸੋ ਆਪਣੇ ਨਾਲ ਕੁਝ ਹੋਰ ਕਮਿਊਨਿਟੀ ਦੇ ਮੈਂਬਰਸ ਆ, ਉਹ ਜੁੜੇ ਆ। ਹਾਂਜੀ, ਕੀ ਨਾਮ ਹੈ ਜੀ?
ਸ਼ੇਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਇਸ ਦਿਨ ਤੇ?
ਭਾਜੀ ਕਹਿਣਗੇ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਨਵਦੀਪ ਸਿੰਘ ਧਾਲੀਵਾਲ ਆ ਜੀ ਤੇ ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ ਸਾਡੀ ਕਮੇਟੀ ਨੂੰ ਵਧਾਈ, ਖਾਲੜਾ ਜੀ ਦੇ ਨਾਂ ਦੇ ਸਕੂਲ ਦਾ ਨਾਂ ਰੱਖਿਆ ਗਿਆ ਆਪਣੀ Punjabi ਕਮਿਊਨਿਟੀ ਲਈ ਇਹੀ ਮਾਣ ਆ।
ਜੀ।
ਉਹਨਾਂ ਨੂੰ ਆਪਾਂ ਇੱਥੇ ਨਾਂ ਦੇ ਉੱਤੇ ਸਾਰੀ ਉਮਰ ਲਈ ਜ਼ਿੰਦਗੀ 'ਚ ਉਹਨਾਂ ਦਾ ਇੱਥੇ ਨਾਂ ਰਹੂਗਾ ਤੇ ਚੱਲਦਾ ਰਹੂਗਾ, ਆਪਣੀ Punjabi ਕਮਿਊਨਿਟੀ 'ਚ ਨਾਂ ਜਾਊਗਾ। ਫਿਰ ਮੇਰੇ ਇੰਡ- ਮੇਰੇ ਵੱਲੋਂ Indo Indo American Heritage Forum ਵੱਲੋਂ, ਸਾਰੀ ਕਮਿਊਨਿਟੀ ਵੱਲੋਂ ਖਾਲੜਾ ਜੀ ਦੇ ਇਸ ਕਦਮ ਲਈ ਵਧਾਈ ਦਿੱਤੀ ਜਾਂਦੀ ਆ ਤੇ ਗਾਂਹ ਨੂੰ ਅਸੀਂ ਹੋਰ ਉਮੀਦ ਕਰਦੇ ਹਾਂ ਵੀ ਹੋਰ ਵੀ ਇਸ ਤਰ੍ਹਾਂ ਨਵੇਂ ਪ੍ਰੋਜੈਕਟ ਲਿਆਂਦੇ ਜਾਣ ਸ਼ਹਿਰ ਦੇ ਵਿੱਚ। Thank you.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।